ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਹੁਣ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਸ਼ਰਗ ਵਾਲੇ ਸ਼ਾਲ, ਜਿਹੜੇ ਕਿ ਬਹੁਤ ਟ੍ਰੈਂਡਿੰਗ 'ਚ ਨੇ, ਤੇ ਆਪਾਂ ਵੀਡੀਓ ਤੇ ਪਾਈਆਂ ਹੋਈਆਂ, ਫਿਰ ਭੈਣਾਂ ਪਿਕ ਮੰਗਦੀਆਂ ਨੇ, ਕਈ ਵਾਰੀ ਪਿਕ ਨਹੀਂ ਪਾਈ ਜਾਂਦੀ, ਠੀਕ ਹੈ? ਤੇ ਮੈਂ ਇੱਕ ਛੋਟੀ ਵੀਡੀਓ ਬਣਾ ਰਹੀ ਹਾਂ ਸਾਰੇ ਅਲੱਗ-ਅਲੱਗ ਪ੍ਰਾਈਸ ਦੇ, ਅਲੱਗ-ਅਲੱਗ ਸਟਾਈਲ ਦੇ, ਅਲੱਗ ਸ਼ਾਲਾਂ ਦੀ, ਠੀਕ ਹੈ? ਤੇ ਇਹ ਆ ਵਾਲੀ ਜਿਹੜੀ ਵੀਡੀਓ ਹੋਏਗੀ, ਇਹ ਸ਼ਰਗ ਟਾਈਪ ਵਾਲੇ ਸ਼ਾਲਾਂ ਦੀ ਹੈ। ਪੰਜ ਛੇ ਪੀਸ ਮੇਰੇ ਕੋਲ ਬਚੇ ਹੋਏ ਨੇ ਤੇ ਮੈਂ ਉਹਨਾਂ ਦੀ ਵੀਡੀਓ ਬਣਾ ਰਹੀ ਹਾਂ, ਤਾਂ ਜੋ ਮੇਰੇ ਕੋਲ ਕੋਈ ਫੋਟੋ ਮੰਗੇ ਤਾਂ ਮੈਂ ਉਹਨੂੰ ਸ਼ੇਅਰ ਵੀ ਕਰਦਾਂ ਔਰ ਤੁਹਾਨੂੰ ਵੀ ਸੌਖਾ ਹੋ ਜਾਏ, ਕਨਫਿਊਜ਼ਨ ਨਾ ਹੋਵੇ, ਠੀਕ ਹੈ? ਤੇ ਚਲੋ ਦੇਖਦੇ ਹਾਂ। ਪੇਮੈਂਟ ਦਾ ਮੋਡ ਆਨਲਾਈਨ ਰਹੇਗਾ। ਵੀਡੀਓ ਦੇ ਥੱਲੇ ਸਾਡਾ ਨੰਬਰ ਦਿੱਤਾ ਹੁੰਦਾ ਹੈ ਵੀਡੀਓ ਦੇ ਨੀਚੇ, ਤੇ ਤੁਸੀਂ ਉੱਥੋਂ ਉਹ ਉਹ WhatsApp number ਹੈ, WhatsApp number ਦੇ ਉੱਪਰ ਜਾ ਕੇ ਤੁਸੀਂ ਆਪਣੀ ਬੁਕਿੰਗ ਕਰਵਾ ਸਕਦੇ ਜੇ। ਕੁਝ ਵੀ ਪੁੱਛਣਾ ਹੋਵੇ, WhatsApp ਤੇ ਪੁੱਛ ਸਕਦੇ ਜੇ। ਕਾਲ ਪਲੀਜ਼ ਥੋੜਾ ਜਿਹਾ ਅਵੋਇਡ ਕਰਿਆ ਕਰੋ। ਤੁਸੀਂ WhatsApp ਤੇ ਪੁੱਛ ਸਕਦੇ ਹੋ, ਤੁਹਾਨੂੰ ਰਿਪਲਾਈ ਜ਼ਰੂਰ ਮਿਲੇਗਾ, ਠੀਕ ਹੈ? ਤੇ ਇਹ ਆ ਗਿਆ ਆਪਣਾ ਜੀ ਸ਼ਰਗ ਵਾਲਾ ਸਟਾਲ। ਹੈਲੋ ਜੀ, ਠੀਕ ਹੈ, ਗਿਆਰਾਂ ਸੌ ਪ੍ਰਾਈਸ ਵਾਲਾ। ਤੇ ਇਹਦੇ ਤੁਹਾਨੂੰ ਸਾਰੇ ਹੀ ਇਸ ਤਰ੍ਹਾਂ ਨਾ ਬਹੁਤ ਸੋਹਣਾ ਔਰਗੈਂਜ਼ਾ ਦਾ ਪੈਚ ਵਰਕ ਮਿਲੇਗਾ, ਪਰਲ ਵਰਕ ਮਿਲੇਗਾ, ਇਸ ਤਰ੍ਹਾਂ ਸਾਰਾ ਕੁਝ ਬਹੁਤ ਸੋਹਣਾ ਬਣਿਆ ਹੋਇਆ। ਤੇ ਇਹ ਆਏਗਾ ਇਸ ਤਰ੍ਹਾਂ, ਠੀਕ ਹੈ? ਸਟਾਲ ਹੈ ਇਹਦੀ, ਤੁਸੀਂ ਚਾਹੇ ਇਵੇਂ ਬੁੱਕਲ ਮਾਰ ਲਓ, ਠੀਕ ਹੈ, ਤੇ ਚਾਹੇ ਤੁਸੀਂ ਇਹਨੂੰ ਇਵੇਂ ਪਿਨ ਕਰਕੇ ਤੇ ਤੁਸੀਂ ਇਸ ਤਰ੍ਹਾਂ ਵੀ ਇਹਨੂੰ ਲੈ ਸਕਦੇ ਜੀ, ਠੀਕ ਹੈ? ਮੇਰਾ ਇੱਧਰ ਨੂੰ ਚਲਾ ਗਿਆ ਲੱਗਦਾ ਜ਼ਿਆਦਾ। ਲਓ ਜੀ, ਓਕੇ, ਇਸ ਤਰ੍ਹਾਂ। ਤੇ ਇਹ ਬਹੁਤ ਸੋਹਣਾ ਸਟਾਈਲ ਤੇ ਬਹੁਤ ਹੀ ਟ੍ਰੈਂਡੀ ਜਿਹੀ ਲੁੱਕ ਦਿੰਦਾ ਹੈ, ਤੇ ਕੈਰੀ ਕੀਤਾ ਹੋਇਆ ਵੀ ਬਹੁਤ ਬਹੁਤ ਸੋਹਣਾ ਲੱਗਦਾ। ਜੀਨ ਦੇ ਨਾਲ ਵੀ ਵੇਅਰ ਕਰ ਸਕਦੇ ਜੇ ਤੇ ਤੁਸੀਂ ਇਹਨੂੰ ਸੂਟ ਦੇ ਨਾਲ ਵੀ ਵੇਅਰ ਕਰ ਸਕਦੇ। ਇੱਕ ਕਲਰ ਆ ਗਿਆ ਇਹਦੇ ਵਿੱਚ ਇਹ ਵਾਲਾ ਆਫ ਵਾਈਟ ਕਲਰ, ਠੀਕ ਹੈ? ਹੈਲੋ ਜੀ, ਆਫ ਵਾਈਟ ਕਲਰ ਹੈ, ਸ਼ਿਮਰੀ ਜੀ ਇਹਦੀ ਬਹੁਤ ਸੋਹਣੀ ਸ਼ਿਮਰ ਚ ਹੀ ਹੈ, ਇਹਨੂੰ ਸ਼ਿਮਰ ਹੀ ਕਹਿੰਦੇ ਆ। ਤੇ ਪੈਚ ਵਰਕ ਬਹੁਤ ਸੋਹਣਾ ਆਏਗਾ ਫਰੰਟ ਤੇ। ਹੁੱਕ ਦੋ ਹੈਗੀਆਂ ਨੇ, ਤੁਸੀਂ ਇਹਨੂੰ ਇੱਥੋਂ ਵੀ ਬੰਦ ਕਰ ਸਕਦੇ ਜੀ, ਠੀਕ ਹੈ? ਫਿਰ ਤੁਹਾਡਾ ਨਹੀਂ ਲੂਜ਼ ਨਹੀਂ ਹੋਏਗਾ ਇੱਥੋਂ। ਓਕੇ ਜੀ, ਥੋੜਾ ਜਿਹਾ ਆਰਾਮ ਨਾਲ ਕਰੋਗੇ ਤੇ ਹੋ ਜਾਏਗਾ। ਤੇ ਇਹਦੇ ਵਿੱਚ ਦੋ ਕਲਰ ਨੇ। ਇੱਕ ਕਲਰ ਆਏਗਾ ਇਹਦਾ ਇਹ ਵਾਲਾ ਮੈਰੂਨ ਵਾਈਨ, ਇਹ ਗਿਆਰਾਂ ਸੌ ਪ੍ਰਾਈਸ ਚ ਹੈ। ਤੇ ਇਸ ਤਰ੍ਹਾਂ ਕਰਕੇ ਮੇਰੇ ਕੋਲ ਤਿੰਨ ਪੀਸ ਨੇ, ਇੱਕ ਸੇਮ ਆਏਗਾ, ਇੱਕ ਆਏਗਾ ਇਹ ਵਾਲਾ, ਠੀਕ ਹੈ? ਤੇ ਗਿਆਰਾਂ ਸੌ ਵਿਦ ਸ਼ਿਪਿੰਗ ਪ੍ਰਾਈਸ ਆ। ਤੁਸੀਂ ਪੇਮੈਂਟ ਕਰਨੀ ਹੈ, ਸਕਰੀਨਸ਼ਾਟ ਭੇਜਣਾ ਹੈ, ਅਗਰ ਅਵੇਲੇਬਲ ਹੋਏਗਾ ਤੁਹਾਨੂੰ ਓਕੇ ਕਰ ਦਿੱਤਾ ਜਾਏਗਾ। ਨਾਲ ਦੀ ਨਾਲ ਪੇਮੈਂਟ ਕਰਕੇ ਆਪਣਾ ਆਰਡਰ ਬੁੱਕ ਕਰਾ ਲੈਣਾ ਹੈ। ਲਓ ਜੀ, ਗਿਆਰਾਂ ਸੌ ਪ੍ਰਾਈਸ ਦਾ ਸਟਾਲ ਹੈ। ਨੈਕਸਟ ਜਿਹੜਾ ਪੀਸ ਆਏਗਾ, ਉਹ ਤੁਹਾਨੂੰ ਅੱਜ ਆ ਗੋਲਡਨ ਵਾਲਾ ਵੇਅਰ ਕਰਕੇ ਦਿੰਨੇ ਆ। ਲਓ ਜੀ, ਇਹ ਵਾਲਾ ਜਿਹੜਾ ਇਹ ਹੈਵੀ ਕੁਆਲਿਟੀ ਚ ਆ, ਥੋੜਾ ਲੰਬਾ ਵੀ ਹੋਏਗਾ, ਭਾਰਾ ਵੀ ਹੋਏਗਾ ਔਰ ਇਹਦੀ ਕੁਆਲਿਟੀ ਵੀ ਉਹਦੇ ਨਾਲੋਂ ਪ੍ਰੀਮੀਅਮ ਹੋਏਗੀ, ਠੀਕ ਹੈ ਜੀ? ਲਓ, ਇਹਦੇ ਪਰ ਤੁਹਾਨੂੰ ਜਿਹੜਾ ਮਿਲੇਗਾ ਨਾ ਵਰਕ, ਇਹਦਾ ਮਿਲੇਗਾ ਨੀਚੇ ਨੀਚੇ, ਠੀਕ ਹੈ? ਚੈੱਕ ਕਰ ਲਓ, ਬਹੁਤ ਸੋਹਣਾ ਵਰਕ ਆਊਗਾ, ਪੈਚ ਵਰਕ। ਲਓ ਜੀ, ਓਕੇ ਜੀ, ਬਹੁਤ ਸੋਹਣਾ ਕੱਟ ਵਰਕ ਵਾਲਾ, ਔਰਗੈਂਜ਼ਾ ਦੇ ਪੈਚ ਦੇ ਉੱਪਰ ਸਾਰਾ ਇਸ ਤਰ੍ਹਾਂ ਵਰਕ ਹੋਇਆ ਤੇ ਐਵੇਂ ਮਿਲੇਗਾ। ਓਕੇ ਜੀ, ਬਹੁਤ ਹੀ ਸੋਹਣਾ। ਉਸ ਦਿਨ ਮੈਂ ਸਟੂਲ ਤੇ ਚੜ ਗਈ ਸੀ, ਹੈਲੋ, ਅੱਜ ਨਹੀਂ ਹੋ ਰਿਹਾ। ਓਕੇ, ਤੇ ਬਹੁਤ ਸੋਹਣਾ ਪੀਸ ਹੈ। ਗੋਲਡਨ ਕਲਰ ਇਹਦੇ ਵਿੱਚ ਦੋ ਮਿਲਣਗੇ ਤੁਹਾਨੂੰ ਤੇ ਦੋਨਾਂ ਦੇ ਡਿਜ਼ਾਈਨ ਅਲੱਗ-ਅਲੱਗ ਨੇ। ਇੱਕ ਦਾ ਡਿਜ਼ਾਈਨ ਆਏਗਾ ਇਹ ਵਾਲਾ, ਠੀਕ ਹੈ? ਤੇ ਇਹ ਮੇਬੀ ਇੱਥੋਂ ਉੱਪਰ ਤੋਂ ਸਟਾਰਟ ਵਾਲਾ, ਹਾਂ, ਇੱਥੋਂ ਸਟਾਰਟ ਵਾਲਾ ਇਹ ਇਹ ਵਾਲਾ ਪੀਸ, ਠੀਕ ਹੈ? ਜਿਹੜਾ ਆਪਾਂ ਪਹਿਲਾਂ ਲਿਆਂਦੇ ਸੀ ਨਾ, ਉਹਦੇ ਨਾਲ ਦਾ ਪੀਸ ਆ ਇਹ। ਇੱਥੋਂ ਹੀ ਇਹਦਾ ਕੱਟ ਵਰਕ ਸਟਾਰਟ ਹੋਊਗਾ। ਤੇ ਇੱਕ ਆ ਗਿਆ ਆਪਣੇ ਕੋਲ ਇਹ ਵਾਲਾ ਵਾਈਨ ਕਲਰ ਦਾ ਔਰ ਇਹ ਬਹੁਤ ਸੋਹਣਾ ਪੀਸ ਆ, ਤੁਸੀਂ ਚੈੱਕ ਕਰੋ। ਇਹਦਾ ਵੀ ਸਾਰਾ ਨੀਚੇ ਨੀਚੇ ਹੀ ਆਏਗਾ ਬਾਰਡਰ, ਠੀਕ ਹੈ? ਹਲੋ ਜੀ, ਨੀਚੇ ਨੀਚੇ ਬਾਰਡਰ ਆਏਗਾ, ਬਹੁਤ ਸੋਹਣਾ ਇਸ ਤਰ੍ਹਾਂ ਦਾ, ਠੀਕ ਹੈ? ਬਹੁਤ ਸੋਹਣੇ ਪੀਸ ਨੇ, ਟ੍ਰੈਂਡੀ ਲੁੱਕ ਨੇ, ਡਿਜ਼ਾਈਨਰ ਪੀਸ ਨੇ, ਕੁੜੀਆਂ ਨੇ ਖੁਸ਼ ਹੋ ਜਾਣਾ ਹੈ, ਠੀਕ ਹੈ? ਹਲੋ ਜੀ, ਇਸ ਤਰ੍ਹਾਂ ਦਾ ਪੀਸ ਆਊਗਾ ਡਿਜ਼ਾਈਨਰ ਤੇ ਨਿੱਘੇ ਵੀ ਬਹੁਤ ਨੇ ਇਹ। ਜਦੋਂ ਮੈਂ ਕੈਰੀ ਕਰਦੀ ਹਾਂ, ਮੈਂ ਇਹ ਗੱਲ ਕਹਿਣਾ ਨਹੀਂ ਭੁੱਲਦੀ ਕਿ ਇਹ ਨਿੱਘੇ ਵੀ ਬਹੁਤ ਨੇ। ਤੇ ਇਹੋ ਮੇਰੇ ਕੋਲ ਇੰਨੇ ਹੀ ਪੀਸ ਨੇ ਤੇ ਤੁਸੀਂ ਬੁਕਿੰਗ ਕਰਵਾ ਸਕਦੇ ਹੋ ਆਪਣੀ। ਅਗਰ ਹੋਰ ਵੀ ਕਿਸੇ ਨੇ ਲੈਣੇ ਹੋਣਗੇ ਤੇ ਬੁਕਿੰਗ ਚੱਲਦੀ ਰਹਿੰਦੀ ਹੈ, ਤੁਸੀਂ ਆਪਣੀ ਬੁਕਿੰਗ ਕਰਵਾ ਸਕਦੇ ਹੋ ਆਪਣੇ ਪਸੰਦ ਦਾ ਸ਼ਾਲ ਦੱਸ ਕੇ, ਠੀਕ ਹੈ? ਇਹ ਸਾਡੇ ਅੱਜ ਦੀ ਵੈਰਾਈਟੀ ਸੀਗੀ ਤੇ ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਏਗੀ। Thank you, ਧੰਨਵਾਦ।